ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਆਪਾਂ ਦਿਖਾਵਾਂਗੇ 8, 9, 10 ਪਸ਼ੂ ਤੇ ਤੋਕੜਾਂ ਗੱਭਣਾਂ ਸੱਜਰਾਂ ਦੇ ਸਾਰੀਆਂ ਵੀਰ ਦੇ ਕੋਲ ਅੱਜ ਮੌਜੂਦ ਹੈ। ਹੌਲੇ ਤੋਂ ਹੌਲਾ ਤੇ ਚੜ੍ਹਦੇ ਤੋਂ ਚੜ੍ਹਦਾ ਰੇਟ। ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਵੇਖੋ।
ਕਿਰਪਾ ਹੀ ਕਿਰਪਾ ਹੀ, ਮੰਡੀ ਲਾਤੀ ਫੇਰ ਆਇਆ।
ਮੈਂ ਨਾ ਮੇਲੇ ਲੱਗੇ ਰਹੇ ਗੁਰੂ ਰਾਮਦਾਸ ਦੇ।
ਲਓ ਜੀ, ਕਰੋ ਚੈੱਕ, ਮੰਡੀ ਵਾਲਾ ਮਾਹੌਲ ਪੂਰਾ ਬਣਿਆ ਪਿਆ ਜੀ।
ਮੈਂ ਠੀਕ ਹੈ, ਮੈਂ ਮਹਾਰਾਜ ਨੇ ਦਿੱਤੀਆਂ ਤੇ ਆਪਾਂ ਲੈਂਦੀਆਂ ਗੇ।
ਬਿਲਕੁਲ ਬਿਲਕੁਲ ਜੀ, ਉਹਦੀ ਆਸ ਦੇ ਨਾਲ ਹੀ ਆ ਜੀ।
ਹਾਂਜੀ, ਉਹਦੇ ਆਸਰੇ ਨਾਲ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 9814560018।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਯਾਰ?
ਹਾਂਜੀ, ਕਰੀਏ ਜੀ।
ਆ ਦੱਸਿਓ, ਇੱਧਰੋਂ ਕਰ ਲਈਏ ਕਿ ਉੱਧਰੋਂ?
ਤੇ ਇਧਰੋਂ ਵੀਰ ਜੀ ਪਹਿਲੇ ਨੰਬਰ ਤੋਂ ਲੱਗ ਪਈਏ ਕਰਨਾ।
ਠੀਕ ਹੈ, ਦੱਸਿਓ ਹਾਂ, ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਤੇ ਇਹ ਵੀਰ ਜੀ ਹੁਣੇ ਅਜੇ ਆਈ ਆ, ਬਾਹਰ ਗੱਡੀ ਖਲੋਤੀ ਆ ਤੁਹਾਡੇ ਸਾਹਮਣੇ, ਇੱਕ ਅੱਧਾ ਮਿੰਟ ਹੀ ਹੋਇਆ ਝੋਟੀ ਆਈ ਨੂੰ।
ਨਰਮਲ, ਆਵਾਜ਼ ਘੱਟ ਕਰ ਮਾੜੀ ਜਿਹੀ।
ਅੱਛਾ ਜੀ।
ਇਹਦੇ ਕੋਲ ਵੀਰ ਜੀ ਕੋਈ 10 ਕਿਲੋ ਦੁੱਧ ਆ ਤੇ ਸੂਈ ਨੂੰ ਇਹਨੂੰ ਤਕਰੀਬਨ ਕੋਈ 2 ਮਹੀਨੇ ਹੋ ਗਏ, ਕੱਟੀ ਮਗਰ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਭਾਜੀ, ਕੱਦ ਕਾਠ ਦੀ ਬਹੁਤ ਹੀ ਚੰਗੀ ਆ, ਕਰੋ ਚੈੱਕ।
ਤੇ ਕੱਟੀ ਆਪਾਂ ਵਿਖਾ ਦਿੰਨੇ ਆ, ਹੁਣੇ ਅਜੇ ਗੱਡੀ ਤੋਂ ਲਾਈ ਆ। ਤੇ ਇਹ ਵੀਰ ਜੀ ਚੋ ਕੇ ਲਿਆਂਦੀ ਆਪਾਂ, ਹੁਣ ਨੁੱਚੜੀ ਪਈ ਆ ਥੱਲਿਓਂ, ਕੋਈ ਵੀਰ ਭਰਾ ਉਸ ਹਿਸਾਬ ਨਾਲ ਮੰਨ ਲਓ ਅੰਦਾਜ਼ਾ ਲਾਵੇ।
ਅੱਛਾ ਜੀ, ਅੱਛਾ ਜੀ।
ਤੇ ਤੁਹਾਨੂੰ ਮੈਂ ਅੱਗੇ ਵੀ ਇੱਕ ਦੋ ਵਾਰੀ ਵੀਡੀਓ 'ਚ ਦੱਸਿਆ ਵੀ ਮੈਂ ਆਪਣੀ ਤਸੱਲੀ ਕਰਕੇ ਤੇ ਫੇਰ ਡੰਗਰ ਲਿਆਉਣਾ ਹੁੰਦਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਧਿਆਨ।
ਲਓ ਬਾਜੀ, ਕਰੋ ਚੈੱਕ। ਤੇ ਜੈਡ ਬਲੈਕ ਆ ਗਈ ਆ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ।
ਹਾਂਜੀ,
ਪਹਿਲਾ ਸੂਆ ਕਿ ਦੂਜਾ ਸੂਆ ਸੂਈ?
ਇਹ ਵੀਰ ਜੀ ਦੂਜਾ ਸੂਆ ਜੀ। ਹਾਂਜੀ
ਠੀਕ ਹੈ। ਲਓ ਬਾਈ, ਦੂਜਾ ਸੂਆ ਸੂਈ, ਜਿਹੜਾ 10 ਲੀਟਰ ਇਸ ਟਾਈਮ ਜਿਹੜਾ ਦੁੱਧ ਬਿਲਕੁਲ ਤਿਆਰ ਆ ਤੇ ਬਾਈ ਨੇ ਚਵਾਈ ਕਰਕੇ ਲਿਆਂਦੀ ਹੈ ਜੀ। ਤੇ ਕਰੋ ਚੈੱਕ, ਕੋਈ ਵੀਰ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ ਤੇ 10 ਲੀਟਰ ਜਿਹੜਾ ਇਹਦੇ ਕੋਲ ਦੁੱਧ ਬਿਲਕੁਲ ਤਿਆਰ ਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ।
ਹਾਂਜੀ, ਹੁਣ ਵੀਰ ਜੀ ਇਸ ਟਾਈਮ ਤੇ ਮੰਨ ਲਓ ਵੀ ਚੋਈ ਆ ਆਪਾਂ, ਤੇ ਚੋਈ ਦੀ ਆਪਾਂ ਵੀਡੀਓ ਬਣਾਉਂਦੇ ਆ, ਕੋਈ ਵੀਰ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ।
ਠੀਕ ਹੈ, ਠੀਕ ਹੈ ਜੀ।
ਬਾਕੀ ਕੱਦ ਵਜਨ ਦੀ ਵੇਖੋ ਕਿੱਡੀ ਫੁੱਲ ਝੋਟੀ ਆ।
ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਆ ਤੇ ਕੱਦ ਕੁੱਦ ਵੀ ਚੰਗਾ ਤੇ ਸਿੰਗਲ ਹੱਡੀ ਆ।
ਤੇ ਹਾਂਜੀ, ਇਹਨੂੰ ਇਧਰਲੀ ਖੁਰਲੀ ਤੇ ਬੰਦ ਹੀ, ਉਧਰ ਥੋੜਾ ਡੰਗਰ ਜ਼ਿਆਦਾ ਨਾ ਭਿੜਦੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਕੱਦ ਵਜਨ ਦੀ ਵੀਰ ਜੀ ਪੂਰੀ ਫੁੱਲ ਆ।
ਲਓ ਬਾਈ ਜੀ, ਕਰੋ ਚੈੱਕ। ਠੀਕ ਹੈ ਜੀ। ਕੱਟੀ ਪਿੱਛੇ ਤੇ?
ਹਾਂਜੀ, ਕੱਟੀ ਕੱਟੀ ਵੀਰ ਜੀ ਵਿਖਾਓ, ਨਗੀਨਾ ਹੀ ਜੇ। ਮੇਰੇ ਖਿਆਲ ਨਾਲ 5-7 ਹਜ਼ਾਰ ਦੀ ਤੇ ਕੱਟੀ ਆ, ਪਿਓਰ ਨੀਲੀ, ਟੇਢਾ ਕੱਟ ਤੇ ਮਣਕੀ ਅੱਖ।
ਠੀਕ ਹੈ, ਲਓ ਬਾਈ ਜੀ। ਠੀਕ ਹੈ, ਲਓ ਬਾਈ ਜੀ, ਕਰੋ ਚੈੱਕ।
ਹਾਂਜੀ, ਕੱਟੀ ਨੀਲੀ ਦੀ ਜੇ ਵੀਰ ਜੀ।
ਤੇ ਚੰਗੇ ਸੀਮਨ ਦੀ ਆ।
ਅਜੇ ਮਹੀਨਾ ਕਹਿ ਸਕਦੇ ਆਪਾਂ, ਮਹੀਨਾ ਵੀ ਡੇਢ ਵੀ ਮੰਨ ਕੇ ਲੈ ਲੈ ਕੋਈ ਵੀਰ ਭਰਾ। ਕੱਟੀ ਵੇਖੋ ਕਿੰਨੀ ਸੋਹਣੀ ਆ ਤੁਸੀਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ।
ਹਾਂਜੀ
ਤੇ ਸਾਰੀਆਂ ਨਿਸ਼ਾਨੀਆਂ ਆ ਗਈਆਂ ਕੱਟੀ ਦੇ ਵਿੱਚ ਵੀ ਤੇ ਚੰਗੇ ਸੀਮਨ ਦੀ ਆ।
ਹਾਂਜੀ,
ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਵੇਖੋ, ਜਿਸ ਤਰ੍ਹਾਂ ਕੱਟੀ ਹੈ ਮਗਰ ਤੇ ਝੋਟੀ ਵੀ ਨਵੀਂ ਆ ਜੇ, ਤੇ ਕੱਦ ਵਜਨ ਦੀ ਵੀ ਫੁੱਲ ਆ, ਦੁੱਧ ਵੀ ਚੰਗਾ 10 ਕਿਲੋ ਦੁੱਧ ਵੀਰ ਜੀ ਜਦੋਂ ਮਿਲ ਲਈਦਾ ਨਾ ਬਹੁਤ ਹੁੰਦਾ, ਤੇ ਕਹਿਣ ਵਾਲਾ ਨਹੀਂ, ਮਤਲਬ ਮਿੰਤੀ ਵਾਲਾ 10 ਕਿਲੋ ਦੁੱਧ ਹੈਗਾ ਝੋਟੀ ਕੋਲ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਤੇ ਇਹ ਦੇ ਦਈਏ ਵੀਰ ਜੀ 90 ਦੀ ਦੇ ਦਈਏ ਜੇ, ਕਰ ਦਈਏ ਕੋਈ ਜਾਇਜ਼
ਨਰਮਲ, ਰਹਿਣ ਦੇ, ਕੋਈ ਨਹੀਂ, ਇੱਧਰ ਲੈ ਆ।
ਕਰ ਦੋ ਜਾਇਜ਼ ਜਦ, ਪਰ ਅੱਜ ਆਪਾਂ ਛੋਟ ਥੋੜੀ ਜਿਹੀ ਵਧਾ ਦਈਏ, ਫੋਨ ਬੜੇ ਆਉਂਦਾ ਪਏ ਜੀ।
ਛੋਟ ਵਧਾ ਦਈਏ? ਨਹੀਂ ਵੀਰ ਜੀ, ਮੈਂ 200 ਵਾਲਾ ਹੀ ਕੰਮ ਆ, ਫਿਰ ਮੈਨੂੰ ਰੇਟ ਵੀ ਵਧਾਉਣੇ ਪੈਣੇ ਜੇ ਛੋਟ ਵਧਾਉਣੀ ਆ ਤੇ ਰੇਟ ਵੀ ਵਧਾ ਦਈਏ ਆਖੋ।
ਅੱਛਾ ਜੀ।
ਨਹੀਂ, ਰੇਟ ਆਪਣੇ ਜਾਇਜ਼ ਹੀ, ਰੇਟ ਜਾਇਜ਼ ਹੀ ਕਰਨੇ ਆ।
ਰੇਟ ਉੱਥੇ ਰੱਖਣਾ ਨਹੀਂ, ਛੋਟ ਆਪਾਂ ਉਹੀ ਰੱਖਣੀ ਆ। ਜੇ ਰੇਟ ਛੋਟੇ ਰੱਖਣੇ ਤੇ ਛੋਟ ਵੀ ਛੋਟੀ ਰੱਖਣੀ ਆ।
ਅੱਛਾ ਜੀ।
ਹਾਂਜੀ, ਜਿੱਦਾਂ ਰੇਟ ਵੱਡੇ ਕਰ ਦਾਂਗੇ ਉਦੋਂ ਛੋਟ ਵੱਡੀ ਕਰ ਦਾਂਗੇ।
ਚਲੋ ਠੀਕ ਹੈ।
ਹਾਂਜੀ, ਤੇ ਇਹਦਾ ਵੀਰ ਜੀ ਜੋ ਮਰਜ਼ੀ ਮੰਗੀਏ, 90 ਮੰਗੀਏ, 95 ਮੰਗੀਏ, ਇਹ ਝੋਟੀ ਦੇ ਦਈਏ 75,000 ਦੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਕਰ ਦਈਏ ਮਾਨਤਾਨ ਵੀਰ ਜੀ, 72 ਦੀ ਹਾਂ ਨਾ ਝੋਟੀ ਦੇਣੀ, 200 ਰੁਪਈਆ ਛੋਟ ਆ,
ਕਿਉਂ ਕਰ ਦਈਏ ਮਾਨਤਾਨ? ਕਰ ਦੋ ਜਾਨ। ਲਓ ਬਾਈ ਜੀ, 72,000 ਚੋਂ 200 ਰੁਪਿਆ ਛੋੜ।
200 ਰੁਪਈਆ ਛੋਟ।
ਠੀਕ ਹੈ ਜੀ। ਤੇ 10 ਲੀਟਰ ਜਿਹੜਾ ਦੁੱਧ ਐਨ ਬਿਲਕੁਲ ਤਿਆਰ ਆ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਝੋਟੀ ਦੂਜਾ ਸੂਆ ਵਾ ਤੇ ਕੱਲੀ 7.5 ਮਹੀਨਿਆਂ ਦੀ ਗੱਭਣ ਆ।
ਅੱਛਾ ਜੀ। ਅੱਛਾ ਜੀ।
ਮੰਨ ਲਓ ਦੁੱਧੋਂ ਉਹਨਾਂ ਨੇ ਛੱਡਤੀ ਵੀਰ, ਉਹਨਾਂ ਨੇ ਡਰਾਈ ਕਰਤੀ ਆ ਤੇ ਕਹਿੰਦੇ ਵੀ ਪਹਿਲਾਂ ਅੱਠ ਪੈਰੀ ਕੀਤੀ ਸੀ ਤੇ ਅੱਠ ਪੈਰੀ ਤੋਂ ਹੁਣ ਮੰਨ ਲਓ ਵੀ ਕਹਿੰਦੇ ਵੀ ਚੋਈ ਨਹੀਂ ਗਈ ਸਾਡੇ ਕੋਲ ਬਾਅਦ ਚ, ਤੇ ਹੁਣ ਦੁੱਧੋਂ ਛੱਡਤੀ, ਥੋੜੇ ਦਿਨ ਹੋਏ ਜੇ ਛੱਡੀ ਨੂੰ, ਮੰਨ ਲਓ ਵੀ 10 ਕੁ ਦਿਨ ਹੀ, ਤੇ ਦੁੱਧ ਅਜੇ ਵੀ ਉਤਨਾ ਕਹਿੰਦੇ ਵੀ 4 ਕਿਲੋ ਦੇਈ ਜਾਂਦੀ ਤੇ ਸਾਡੇ ਕੋਲ ਅਸੀਂ ਆਖਿਆ ਵੀ ਚਲੋ ਛੱਡ ਦਿੰਦੇ ਹੁਣ ਵੀ 2.5-3 ਮਹੀਨੇ ਤੇ ਮੰਨ ਲਓ ਵੀ ਮਗਰ ਰਹਿ ਗਏ ਸਾਰੇ, ਤੇ 7.5 ਮਹੀਨੇ ਦੀ ਇਹ ਗੱਭਣ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਠੀਕ ਹੈ ਜੀ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ।
ਬਾਕੀ ਖੋਲ ਕੇ ਵਿਖਾ ਦਿੰਦੇ ਆਪਾਂ। ਹਾਂਜੀ
ਇਹ ਗਾ ਤੀਜੇ ਸੂਏ ਨੂੰ ਗੱਭਣ।
ਹਾਂਜੀ,
ਲਓ ਜੀ, ਕਰੋ ਫੇਸ ਕੁਆਲਿਟੀ ਚੈੱਕ।
ਬਾਕੀ ਬਾਡੀ ਦੀ ਵੇਖੋ ਤੁਸੀਂ ਤੇ ਹਾਂਜੀ, ਬਾਕੀ ਵੀ ਜੀ ਬਾਡੀ ਵੇਖੋ ਤੁਸੀਂ ਮਹੀਂ ਦੀ ਕਿੰਨੀ ਲਿਸ਼ਕਦਾਰ ਆ।
ਤੇ ਬਾਡੀ ਬੰਤਰ ਬਹੁਤ ਹੀ ਚੰਗੀ ਆ, ਤੇ ਕਰੋ ਚੈੱਕ ਬਾਕੀ।
ਹਾਂਜੀ
ਲਓ ਜੀ, ਪਿੱਠ ਪੁੜਾ ਵੀ ਬਹੁਤ ਚੰਗਾ ਆ ਗਿਆ ਵਾ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਤੇ 7.5 ਮਹੀਨਿਆਂ ਦੀ ਚੈੱਕ ਪਾਸ ਆ। ਇਹਦਾ ਪਤਾ ਕੋਈ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਵੀਰ ਜੀ, 13-14 ਕਿਲੋ ਘਰ ਵਾਲੇ ਬੰਦੇ ਨੇ ਕਿਹਾ ਤੇ ਥਣ ਭਾਂਡਾ ਵੇਖ ਕੇ ਮੈਨੂੰ ਲੱਗਦਾ ਵੀ ਮਹੀਂ ਨੇ ਦੁੱਧ ਦਿੱਤਾ ਹੋਊਗਾ, ਕੱਦ ਵਜਨ ਹੀ ਬੜਾ ਵੱਡਾ ਮਹੀਂ ਦਾ ਤੇ ਦਿੱਤਾ ਹੋਊਗਾ ਜ਼ਰੂਰ ਦੁੱਧ।
ਅੱਛਾ ਜੀ। ਲਓ ਬਾਈ ਜੀ, 13-14 ਲੀਟਰ ਜਿਹੜਾ ਦੁੱਧ ਚਵਾਉਂਦੀ ਰਹੀ ਆ ਤੇ ਇਸ ਟਾਈਮ ਜਿਹੜੀ ਦੁੱਧੋਂ ਬਿਲਕੁਲ ਡਰਾਈ ਕਰ ਦਿੱਤੀ ਆ।
ਹਾਂਜੀ, ਚਲੋ ਆਪਾਂ ਵੀ ਭਾਜੀ ਡੰਗਰਾਂ 'ਚ ਰਹਿੰਦੇ, ਵੇਖ ਕੇ ਥਣ ਭਾਂਡਾ ਦੇ ਵਜਨ ਵੇਖ ਕੇ ਡੰਗਰ ਦਾ ਅੰਦਾਜ਼ਾ ਲੱਗ ਹੀ ਜਾਂਦਾ ਵੀ ਕਿੰਨਾ ਦੁੱਧ ਦਿੱਤਾ ਹੋਊ ਸੱਜਰ ਨੇ।
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ ਜੀ, ਜਿਹੜਾ ਕਾਰੋਬਾਰ ਪਿਆ ਹੋਵੇ ਉਹਨੂੰ ਸਮਝ ਆ ਜਾਂਦੀ ਆ।
ਹਾਂਜੀ, ਸਮਝ ਆ ਜਾਂਦੀ ਹੈ।
ਤੇ ਬਾਕੀ ਵੀਰ ਭਰਾ ਸਾਰੇ ਸਿਆਣੇ ਆ ਸਾਡੇ ਨਾਲੋਂ।
ਹਾਂਜੀ
ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੀਰ ਜੀ, ਮਹੀਂ ਤੇ ਕਹਿੰਦੀ ਹੈ ਜੇ ਹਿਸਾਬ ਨਾਲ ਕੱਦ ਵਜਨ ਏਡਾ ਤੇ ਵੱਡਾ, ਮਹੀਂ ਜਾਂਦੀ ਮੈਨੂੰ 85-90 ਤੋਂ ਘੱਟ ਨਾ ਵੇਚ, ਪਰ ਆਪਣੇ ਕੰਮ ਉਹੋ ਹੀ ਆ ਜਾਂਦੇ ਫੇਰ ਛੋਟ ਚੱਪੇ ਵਾਲੇ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਮੁੱਲ ਵੀਰ ਜੀ ਇਹਦਾ 70 ਕਰਾ ਲਓ, 75 ਕਰਾ ਲਓ, ਤੇ ਦੇ ਦਈਏ 65,000 ਦੀ,
ਅੱਛਾ ਜੀ। ਜਾਨ ਤੋਂ ਜਾਇਜ਼ ਹੀ ਆ ਵੀ, ਜਾਨ ਦੀ ਜਾਇਜ਼ ਹੀ।
ਜਾਇਜ਼ ਹੀ ਜਾਂਦੀ ਏ ਵੀਰ ਜੀ। 60,000 ਚੋਂ 2000 ਛੱਡ ਦੇਣਾ, 58,000 ਚੋਂ 200 ਰੁਪਈਆ ਛੋੜ,
ਲਓ ਬਈ, 58,000 ਚੋਂ 200 ਰੁਪਈਆ ਛੋੜ ਤੇ 2-2.5 ਮਹੀਨੇ ਸਾਂਭ ਕੇ ਲੱਖੋਂ ਬਾਹਰ ਆ ਮੱਝ।
58 ਚੋਂ 200 ਰੁਪਈਆ ਛੋੜ ਵੀਰ ਜੀ। ਵੱਟ ਤੇ ਪਈ ਆ, ਲੱਖੋਂ ਬਾਹਰ ਜਿੱਥੇ ਮਰਜ਼ੀ ਕੋਈ ਵੀਰ ਭਰਾ ਰੁਪਈਏ ਵੱਟ ਲੇ।
ਵੱਟ ਤੇ, ਸਹੀ ਗੱਲ, ਸਹੀ ਗੱਲ। ਲਓ ਬਾਈ ਜੀ, 2-2.5 ਮਹੀਨਿਆਂ ਵਿੱਚ ਹੀ ਰੁਪਈਆ 40,000 ਵਧਾ ਦੂਗੀ।
ਹਾਂਜੀ,
ਤੇ ਆਜੋ ਹੁਣ ਤੀਜੇ ਨੰਬਰ ਤੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਆ ਤੇ ਤੀਜੇ ਨੂੰ ਗਾਂ, ਇਹ ਵੀ 7 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਇਸ ਟਾਈਮ ਤੇ ਵੀਰ ਜੀ 5 ਲੀਟਰ ਦੁੱਧ ਤਿਆਰ ਮੌਕੇ ਤੇ, 7 ਮਹੀਨਿਆਂ ਦੀ ਗੱਭਣ ਵੀ ਹੋ ਗਈ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੇ ਸੱਜਰ ਦਾ ਰਿਕਾਰਡ ਚੰਗਾ ਹੋਣਾ ਫਿਰ ਇਹਦਾ।
ਸੱਜਰ ਦਾ ਵੀਰ ਜੀ ਇਹਦਾ ਲੱਖ ਲੇਖਾ ਹੀ ਛੱਡ ਦੋ ਤੁਸੀਂ, ਥਣ ਭਾਂਡਾ ਵੇਖ ਕੇ ਤੁਸੀਂ ਆਪ ਆਖੋ ਵੀ 15 ਕਿਲੋ ਤੋਂ ਘੱਟ ਕੀ ਦਿੱਤਾ ਹੋਊ ਇਹਨੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, 7 ਮਹੀਨਿਆਂ ਦੇ
ਹਾਂਜੀ, ਬਾਕੀ ਕੱਦ ਵਜਨ ਵੇਖੋ ਤੁਸੀਂ ਝੋਟੀ ਦਾ ਕਿੱਡਾ ਵੱਡਾ ਵੀਰ ਜੀ।
ਤੇ 5 ਲੀਟਰ ਜਿਹੜਾ ਦੁੱਧ ਇਹਦੇ ਕੋਲ।
ਬਾਕੀ ਸਿੰਗ ਕੁਆਲਿਟੀ ਬਹੁਤ ਹੀ ਸ਼ਾਨਦਾਰ ਹੈ ਜਿਹਨੂੰ ਕਹਿ ਦਿੰਦੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਫੇਸ ਕੁਆਲਿਟੀ, ਐਨ ਜੈਡ ਬਲੈਕ ਆ ਗਈ ਤੇ ਸਿੰਗ ਵੀ ਬੜਾ ਚੰਗਾ ਲੱਗਾ ਵਾ, ਐਨ ਨਿੱਕਾ ਨਿੱਕਾ ਜਿਹਾ ਸਿੰਗ ਤੇ ਪਿੱਠ ਪੁੜਾ ਇਹਦਾ ਵੀ ਬਹੁਤ ਚੌੜਾ ਵਾ। ਤੇ ਬਾਕੀ ਲਾਗੇ ਤੋਂ ਚੈੱਕ ਕਰੋ ਥਣਾਂ ਦਾ ਸਾਈਜ਼ ਗੈਪ ਤੇ ਅਡਰ ਕੁਆਲਿਟੀ।
ਵੀਰ ਜੀ, ਇਹਨੇ ਖੁੱਲਾ ਦੁੱਧ ਦਿੱਤਾ ਮਹੀਂ ਨੇ, 14 ਤੋਂ 15 ਲੀਟਰ ਦੁੱਧ ਰਮਾਨ ਦੇ ਨਾਲ ਆਪਾਂ ਕੱਢੂਗੀ ਝੋਟੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ, ਸੱਜਰ ਦਾ ਰਿਕਾਰਡ 14-15 ਲੀਟਰ ਆ ਤੇ ਇਸ ਟਾਈਮ ਜਿਹੜੀ 7 ਮਹੀਨਿਆਂ ਦੀ ਚੈੱਕ ਪਾਸ ਤੇ 5 ਲੀਟਰ ਦੁੱਧ ਬਿਲਕੁਲ ਰੈਡੀ ਆ। ਕਰੋ ਜੀ ਲਾਗੇ ਤੋਂ ਥਣ ਥੁਣ ਵੀ ਐਨ ਨੋਕ ਵਾਲਾ ਲੱਗਾ ਵਾ ਤੇ ਨੋਕ ਵਾਲੇ ਥਣ ਦੀ ਚਵਾਈ ਬੜੀ ਐਨ ਪੋਲੀ ਹੁੰਦੀ ਆ।
ਮੈਂ ਨਾ ਵੀਰ ਜੀ ਧਰਤੀ ਪਾੜਨ ਤੱਕ ਜਾਂਦੀ ਝੋਟੀ ਦੇ, ਜਿਸ ਹਿਸਾਬ ਨਾਲ ਚਵਾਈ ਲੱਗੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਵੀਰ ਜੀ, ਝੋਟੀ ਜੇ ਵੀ ਕਹਿੰਦੀ 90 ਤੋਂ ਘੱਟ ਨਾ ਵੇਚ, ਪਰ ਆਪਾਂ ਫੇਰ ਫਿਕਸ ਵਾਲੇ ਪਾਸੇ ਆ ਜਾਣਾ।
ਅੱਛਾ ਜੀ, ਹਾਂਜੀ,
ਇਹ ਵੀਰ ਜੀ ਜੋ ਮਰਜ਼ੀ ਕਰੀਏ, 70, 75, 80 ਜੋ ਮਰਜ਼ੀ ਕਰੀਏ, 65,000 ਦੀ ਝੋਟੀ ਦੇ ਦਈਏ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, 2000 ਛੱਡ ਦਾਂਗੇ ਵੀਰ ਜੀ, 63,000 ਦੀ ਝੋਟੀ ਤੇ 62 ਦੀ ਵੀਰ ਜੀ ਦੇ ਦਾਂਗੇ ਲਾਸਟ।
ਕੀ ਕਰਨਾ ਮਾਨਤਾਨ? ਲਓ ਬਾਈ ਜੀ, 62,000 ਚੋਂ 200 ਰੁਪਈਆ।
62,000 ਚ 200 ਰੁਪਿਆ ਛੋੜ ਹੋਣੀ ਜੀ ਹੁਣ।
ਠੀਕ ਆ, ਬਿਲਕੁਲ ਨਿੱਕੇ ਨਿੱਕੇ ਭਾਅ ਦੇ ਪਸ਼ੂ ਵੀਰ ਦੇ ਕੋਲ ਸਾਰੇ ਹੀ ਚੰਗੇ ਆ।
ਨਿੱਕੇ ਨਿੱਕੇ
ਤੇ ਆ ਜਾਓ ਹੁਣ ਬੂਰੀ ਦੱਸਿਓ ਵੀਰ ਜੀ ਇਹਦੇ ਬਾਰੇ। ਚੌਥੇ ਨੰਬਰ ਤੇ ਆ ਗਏ ਜੀ ਵੀਰ ਜੀ ਇਹ।
ਬੂਰੀ ਵੀਰ ਜੀ ਚੌਥੇ ਨਹੀਂ, ਤੀਜੇ ਨੰਬਰ ਆ, ਚੌਥੇ ਤੇ, ਚੌਥੇ ਤੇ, ਹਾਂਜੀ, ਚੌਥੇ ਨੰਬਰ ਤੇ ਵੀਰ ਜੀ ਬੂਰੀ ਨੀਲੀ ਜੇ, ਸਾਰੇ ਪੈਰਾਂ ਤੇ ਵੀ ਨਿਸ਼ਾਨ, ਪੂਛ ਤੇ ਵੀ, ਮੱਥੇ ਤੇ ਵੀ, ਬੂਰੀ ਨੀਲੀ ਚ ਆਉਂਦੀ ਜੇ।
ਚੌਥੇ ਤੇ, ਚੌਥੇ ਤੇ ਆ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਨੀਲੀ ਬੂਰੀ ਆ ਗਈ।
ਤੇ ਇਹਨੂੰ ਵੀਰ ਜੀ ਸੂਈ ਨੂੰ 3 ਮਹੀਨੇ ਹੋ ਗਏ ਜੇ ਤੇ 1 ਮਹੀਨਾ ਹੋ ਗਿਆ ਜੇ ਗਾਂ ਟੀਕਾ ਭਰੇ ਨੂੰ ਵੀ।
ਅੱਛਾ ਜੀ,
ਦੁੱਧ ਚ ਇਹਦੇ ਕੋਲ ਹੋਊਗਾ ਜੇ ਮੰਨ ਲਓ ਕੋਈ 7 ਹੋਊਗਾ, ਆਪਾਂ 6 ਕਰਕੇ ਦਵਾਂਗੇ।
ਅੱਛਾ ਜੀ,
ਤੇ ਇਹ ਵੀ ਵੀਰ ਜੀ ਮੈਂ ਅੱਧੀ ਚੋਈ ਜੀ ਉੱਥੇ, ਅੱਧੀ ਅਜੇ ਥੱਲੇ, ਅੱਧੀ ਚੋਈ ਕੇ ਲਿਆਂਦੀ ਆ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ। ਝੋਟੀ ਇਹ ਵੀ ਬੜੇ ਵੱਡੇ ਕੱਦ ਵਜਨ ਵਾਲੀ ਆ।
ਲਓ ਬਾਈ ਜੀ, ਕੱਦ ਵਜਨ ਬਹੁਤ ਹੀ ਚੰਗਾ ਇਹਦਾ ਵੀ ਤੇ ਕਰੋ ਫੇਸ ਕੁਆਲਿਟੀ ਚੈੱਕ, ਮਣਕੀ ਅੱਖ ਤੇ ਨੀਲੀ ਬੂਰੀ ਦੇ ਵਿੱਚ ਆ ਗਈ ਆ।
ਬਾਕੀ ਹਾਂਜੀ ਹਾਂਜੀ, ਬੂਰੀ ਨੀਲੀ ਚ ਆ ਗਈ ਹੈ।
ਤੇ ਇਹਦਾ ਕੀ ਦੱਸਿਆ ਡਿਟੇਲ ਵੀਰ ਜੀ?
ਇਹਦੇ ਵਿੱਚ ਜੀ ਮਹੀਨੇ ਦੀ ਬਣੀ ਆ, 3 ਮਹੀਨੇ ਦੀ ਸੂਈ, ਕੱਟੀ ਮਗਰ।
ਅੱਛਾ ਜੀ।
ਹਾਂਜੀ,
ਲਓ ਬਾਈ ਜੀ, ਗਾਂ ਇੱਕ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ ਵੀ ਤੇ 3 ਕੁ ਮਹੀਨੇ ਉਤਰਾ ਸੂਈ ਨੂੰ ਹੋ ਗਿਆ। ਤੇ ਕਰੋ ਚੈੱਕ ਤੁਸੀਂ ਥਣ ਥੁਣ।
ਮੋੜ ਦਾ।
ਤੇ ਦੁੱਧ ਕਿੰਨਾ ਜੀ?
ਦੁੱਧ ਵੀਰ ਜੀ 7 ਕਿਲੋ, ਆਪਾਂ 6 ਕਰਕੇ ਦਵਾਂਗੇ। ਬੂਰੀ ਨੀਲੀ ਚ ਆ ਗਈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਹੋਊਗਾ 7, ਬਾਕੀ ਬਾਈ ਕਹਿੰਦਾ ਕਿ 6 ਕਰਕੇ ਦੇਣੀ ਆਪਾਂ। ਤੇ ਕੱਦ ਵਜਨ ਦੀ ਇਹ ਵੀ ਬਹੁਤ ਚੰਗੀ ਆ। ਤੇ ਇਹਦਾ ਸੱਜਰ ਦਾ ਕਿੰਨਾ ਕੁ ਰਿਕਾਰਡ ਆ?
ਸੱਜਰ ਵੀਰ ਜੀ ਇਹਨੇ ਵੀ 13 ਕਿਲੋ ਤੋਂ ਘੱਟ ਕੀ ਦਿੱਤਾ ਹੋਊਗਾ, ਵੇਖੋ ਜਿਸ ਹਿਸਾਬ ਨਾਲ ਥਣ ਭਾਂਡਾ ਆ। ਕੱਟੀ ਵਿਖਾਓ, ਕੱਟੀ ਕਿੱਡੀ ਤਗੜੀ ਹੈ।
ਲਓ ਬਾਈ ਜੀ, ਆਹ ਵਾਲਾ ਫੀਮੇਲ ਕਾਫ ਜੇ।
ਮੇਰੇ ਖਿਆਲ ਨਾਲ ਵੀਰ ਜੀ 6-7 ਹਜ਼ਾਰ ਦੀ ਤੇ ਕੱਟੀ ਕੱਟੀ ਮਗਰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ।
ਹਾਂਜੀ
ਤੇ ਪਲੀ ਪਲਾਈ ਕੱਟੀ ਆ, ਇੱਕ ਨਾਲ ਇੱਕ ਫ੍ਰੀ ਹੋ ਜਾਣੀ ਆ।
ਹਾਂਜੀ,
ਤੇ ਲਾਗੇ ਤੋਂ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੇ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਇਹਦਾ ਵੀ।
ਬਾਡੀ ਬਣਤਰ ਵੇਖੋ ਵੀਰ ਜੀ ਕਿੱਡੀ ਵੱਡੀ ਹੈ ਝੋਟੀ, ਬਾਡੀ ਬਣਤਰ ਪੂਰੀ ਫੁੱਲ।
ਤੇ ਪਿੱਠ ਪੁੜੇ ਦੀ ਵੀ ਚੰਗੀ ਆ ਤੇ ਹਾਈਟ ਲੈਂਥ ਦੀ ਵੀ ਚੰਗੀ ਆ। ਤੇ ਕੀ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਬੂਰੀ ਨੀਲੀ ਤੁਹਾਨੂੰ ਪਤਾ ਬੜੀ ਘੱਟ ਲੱਭਦੀ ਹੈ, ਜੇ ਆਪਾਂ 100 ਮਹੀਆਂ ਲੱਭ ਲਾਂਗੇ ਤੇ ਉਸ ਚੋਂ ਇੱਕ ਹੀ ਲੱਭਦੀ ਹੈ।
ਹਾਂਜੀ, ਹਾਂਜੀ,
ਹਾਂਜੀ, ਤੇ ਇਹ ਵੀਰ ਜੀ ਦੇ ਦਈਏ ਆਪਾਂ 80,000 ਦੀ ਦੇ ਦਈਏ, ਜਾਇਜ਼ ਕਰ ਦਈਏ ਕੋਈ ਜਾਇਜ਼ ਜਾਣ ਦਈਏ।
ਇਹ ਵੀ ਜਾਇਜ਼ ਜਾਂਦੀ ਏ। ਹਾਂਜੀ,
ਇਹ ਵੀਰ ਜੀ ਹਾਂ ਨਾ ਹੀ 65,000 ਦੀ ਝੋਟੀ ਦੇ ਦੇਣੀ,
ਠੀਕ ਹੈ। ਲਓ ਬਾਈ ਜੀ, 65,000 ਚੋਂ 200।
200 ਰੁਪਿਆ ਛੋੜ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 65,000 ਚੋਂ 200 ਰੁਪਿਆ ਛੋੜ। ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ।
ਹਾਂਜੀ, ਆ ਰੱਸਾ ਕੱਢ ਲਾ ਸਾਈਕਲ ਥੱਲੇ ਨਿਕਲ ਗਿਆ।
ਦੱਸਿਓ ਵੀਰ ਜੀ ਇਹਦੇ ਬਾਰੇ।
ਚਲੋ ਇੱਕ ਇਹਨੂੰ ਖੋਲ ਕੇ ਬਾਅਦ ਚ ਉਧਰ ਬੰਨ ਦਿਓ।
ਹਾਂਜੀ, ਆ ਇੱਕ ਉਧਰ ਬੰਦ ਦਾਂਗੇ, ਥੋੜੇ ਡੰਗਰ ਜ਼ਿਆਦਾ ਨਾ ਦੇ। ਇਹ ਵੀਰ ਜੀ ਨੀਲੀ ਦੀ ਮਹੀਂ ਤੇ ਸਾਰੀਆਂ ਨਿਸ਼ਾਨੀਆਂ ਵੇਖ ਲਓ ਕਵਰ ਕਰਦੀ ਆ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ।
ਤੇ ਟੇਢਾ ਕੱਟ ਤੇ ਮਣਕੀ ਅੱਖ ਦੀ ਵੇਖ ਲਓ।
ਮੋੜ ਲਓ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਟੇਢਾ ਕੱਟ ਤੇ ਮਣਕੀ ਅੱਖ, ਡਾਇਲੋਗ ਬਹੁਤ ਹੀ ਮਸ਼ਹੂਰ ਹੋਇਆ ਵੀਰ ਦਾ।
ਹਾਂਜੀ, ਤੇ ਮਣਕੀ ਅੱਖ ਇੱਕ ਅੱਧੀ ਆਪਾਂ ਟੇਢਾ ਕੱਟ ਤੇ ਮਣਕੀ ਅੱਖ।
ਤੇ ਕਰੋ ਚੈੱਕ ਫੇਸ ਕੁਆਲਿਟੀ ਤੁਸੀਂ।
ਸਿੰਘ ਵੀਰ ਜੀ ਥੋੜਾ ਜਿਹਾ ਝੋਟੀ ਖੁੱਲਾ ਰੱਖ ਗਈ, ਨਹੀਂ ਤੇ ਬੜੀ ਬੰਤਰ ਸੀ ਝੋਟੀ ਦੀ।
ਠੀਕ ਹੈ, ਠੀਕ ਹੈ। ਤੇ ਇਹਦਾ ਕੀ ਜੇ ਮਿਲਕ ਰਿਕਾਰਡ ਜਾਂ ਕੀ ਇਹਦਾ?
ਇਹਦੇ ਕੋਲ ਵੀਰ ਜੀ ਹੈਗਾ ਜੀ ਇਸ ਟਾਈਮ ਤੇ 5 ਕਿਲੋ ਦੁੱਧ ਜੇ।
ਅੱਛਾ ਜੀ।
ਤੇ ਇਹ ਸੂਈ ਨੂੰ ਮੰਨ ਲਓ ਵੀ ਇਹਨੂੰ 3 ਕੁ ਮਹੀਨੇ ਹੋਏ, ਇਹਨੂੰ ਥੋੜਾ ਟਾਈਮ ਹੋਇਆ ਜੇ ਬਣੀ ਨੂੰ, ਆਪਾਂ ਜ਼ਿਆਦਾ ਟਾਈਮ ਨਹੀਂ ਕਹਿੰਦੇ।
ਅੱਛਾ ਜੀ।
ਇਹਨੂੰ ਕੋਈ ਮੰਨ ਲਓ ਵੀ 10 ਤੋਂ 15 ਕੁ ਦਿਨ ਹੋਏ ਆ ਬਣੀ ਨੂੰ, ਤੇ ਮਾਲੀ ਕੋ ਬਣੀ ਆ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ। ਲਓ ਬਾਈ ਜੀ।
ਤੇ ਇਹਦੇ ਮਗਰ ਵੀ ਕੱਟੀ ਜੇ, ਇੱਥੇ ਵੱਜੀ ਹੋਣੀ, ਤੁਹਾਨੂੰ ਵਿਖਾਈ ਦੇਈਏ। ਉਧਰ ਬਾਹਰ ਵੱਜੀ ਹੈ, ਚਲੋ ਬਾਅਦ ਚ ਵਿਖਾ ਦਿੰਦੇ ਆ।
ਚੱਲ ਠੀਕ ਹੈ, ਕੋਈ ਨੀ।
ਹਾਂਜੀ, 3 ਕੁ ਮਹੀਨੇ ਦੀ ਕੱਟੀ ਆ ਵੀਰ, 3 ਕੁ ਮਹੀਨੇ ਦੀ ਕੱਟੀ ਇਹਦੇ ਮਗਰ ਵੀ।
ਲਓ ਬਾਈ, ਕਰੋ ਚੈੱਕ, ਥਣ ਥੁਣ ਇਹਦਾ ਵੀ ਬਹੁਤ ਚੰਗਾ ਲੱਗਾ ਵਾ। ਤੇ 3 ਕੁ ਮਹੀਨੇ ਹੋ ਗਏ ਇਹਨੂੰ ਸੂਈ ਨੂੰ ਤੇ ਫੀਮੇਲ ਕਾਫ ਜਿਹਦੇ ਪਿੱਛੇ ਵੀ।
ਹਾਂਜੀ, ਬਾਕੀ ਚਵਾਈ ਚੁਈ ਬਹੁਤ ਓਕੇ ਆ ਇਹਦੀ ਵੀ।
ਤੇ ਠੀਕ ਹੈ, ਠੀਕ ਹੈ। ਲਓ ਬਾਈ, ਚਵਾਈ ਚੁਈ ਦੀ ਵੀ ਪਾਸ ਹੈ ਤੇ ਕਰੋ ਚੈੱਕ ਫੇਸ ਕੁਆਲਿਟੀ। ਸਿੰਘ ਬਾਈ ਕਹਿੰਦਾ ਕਿ ਥੋੜਾ ਖੁੱਲਾ ਕਰ ਗਈ, ਬਾਕੀ ਕਰਤੂਤ ਬਹੁਤ ਹੈ ਇਹਦੇ ਚ।
ਮੈਂ ਨਾ ਵੀਰ ਜੀ ਸੱਜਰ ਥੱਲਿਓਂ ਕਹਿੰਦੇ ਵੀ ਅਸੀਂ 12-13 ਕਿਲੋ ਦੁੱਧ ਚੋਇਆ ਨਹੀਂ ਕੋਲ।
ਅੱਛਾ ਜੀ।
ਤੁਹਾਨੂੰ ਪਤਾ ਨੀਲੀ ਦਾ ਵੀ ਉਤਰਾ ਵੀ ਰਿਕਾਰਡ ਵਾਲਾ ਹੁੰਦਾ ਡੰਗਰ।
ਹਾਂਜੀ ਹਾਂਜੀ।
ਤੇ ਟੇਢਾ ਕੱਟ ਤੇ ਮਣਕੀ ਅੱਖ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਜਾਇਜ਼ ਕਰ ਦਈਏ ਵੀਰ ਜੀ ਇਹਦਾ, ਦੇ ਦਈਏ 65-70 ਦੀ, 200 ਰੁਪਏ ਵਾਲੇ ਕੰਮ ਹੀ ਕਰਦੇ ਆਪਾਂ।
ਹਾਂਜੀ। ਜਾਇਜ਼ ਹੀ ਜਾਂਦੀ ਹੈ ਵੀ। 200 200 ਵਾਲਾ ਹੀ ਹਰ ਜਾਣ ਦੋ।
ਹਾਂਜੀ, ਇਹ ਵੀਰ ਜੀ ਮੈਂ ਜੋ ਮਰਜ਼ੀ ਮੁੱਲ ਕਰੀਏ, ਭਾਵੇਂ 60 ਕਰ ਲਈਏ, 65 ਕਰ ਲਈਏ, ਇਹ 52,000 ਚੋਂ 200 ਰੁਪਈਆ ਛੋੜ ਕਰ ਦਈਏ, ਬਿਲਕੁਲ ਜਾਇਜ਼ ਜੇ,
ਅੱਛਾ ਜੀ। ਠੀਕ ਹੈ। ਲਓ ਬਾਈ ਜੀ, 52,000 ਚੋਂ 200 ਰੁਪਈਆ ਛੋੜ ਤੇ ਬਹੁਤ ਹੀ ਚੰਗੇ।
ਬਿਲਕੁਲ ਜਾਇਜ਼ ਜੇ ਵੀਰ ਜੀ। 50 ਦੀ ਪੂਰੇ ਦੀ, 50 ਚੋਂ 200 ਰੁਪਈਆ ਛੋੜ ਆ, 50,000 50 ਚੋਂ 200 ਰੁਪਈਆ ਛੋੜ ਹੋਣੀ ਹੈ।
ਲਓ ਬਾਈ ਜੀ, ਪੂਰੇ 50,000 ਦੀ, ਉਹ 'ਚੋਂ ਵੀ 200 ਰੁਪਈਆ ਛੋੜ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, 6ਵੇਂ ਨੰਬਰ ਤੇ ਆ ਗਈ ਅੱਗੇ ਹੁਣ।
6ਵੇਂ ਨੰਬਰ ਤੇ ਵੀਰ ਜੀ ਪਹਿਲਾ ਸੂਆ ਝੋਟੀ ਆ, ਇਸ ਟਾਈਮ ਤੇ 10 ਤੋਂ 11 ਲੀਟਰ ਦੁੱਧ ਤਿਆਰ ਆ।
ਅੱਛਾ ਜੀ।
ਇਹ ਵੀ ਵੀਰ ਜੀ ਸਾਰੀ ਸੂਈ ਨੂੰ ਇਹਨੂੰ ਤਕਰੀਬਨ ਕੋਈ ਲਾ ਲਓ ਤੁਸੀਂ 1.5 ਮਹੀਨੇ ਦੇ ਆਸ-ਪਾਸ ਹੈਗੀ ਆ, 1.5 ਮਹੀਨਾ ਹੋ ਗਿਆ ਸੂਈ ਨੂੰ, ਪਹਿਲਾ ਸੂਆ ਜੇ ਮੇਰੇ ਖਿਆਲ ਨਾਲ ਛਿੱਗੀ ਦੰਦੀ ਜੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਬਾਕੀ ਆਪਾਂ ਖੋਲ ਕੇ ਵਿਖਾਉਂਦੇ ਥਣ।
11 ਲੀਟਰ ਦੁੱਧ।
ਹਾਂਜੀ, 11 ਲੀਟਰ ਦੁੱਧ।
ਠੀਕ ਹੈ। ਲਓ ਬਾਈ ਜੀ, ਜੈਡ ਬਲੈਕ, ਸਿੰਗ ਸੁੰਗ ਬਹੁਤ ਹੀ ਚੰਗਾ ਤੇ ਫੇਸ ਵੀ ਐ ਨਿਗਾਹ ਜਿਹਾ ਫੇਸ ਆ। ਤੇ ਕਰੋ ਚੈੱਕ।
ਅਜੇ ਪਹਿਲਾ ਸੂਆ ਵੀਰ ਜੀ ਛਿੱਗੀ ਦੰਦੀ ਆ ਤੇ ਪਲੂਣ ਝੋਟੀ ਅਜੇ।
ਤੇ ਮੂੰਹੋਂ ਵੀ 6 ਦੰਦ ਜੇ। ਕਰੋ ਜੀ ਚੈੱਕ। ਬਾਕੀ ਇਸ ਟਾਈਮ।
ਇਹਨੂੰ ਮਹੀਨੇ ਤੋਂ ਵੀਰ ਜੀ ਉੱਤੇ ਹੋਏ ਆ ਦਿਨ, ਆਪਾਂ ਡੇਢ ਕਹਿ ਦਿੰਦੇ ਆ, ਉਹਦਾ ਮਹੀਨੇ ਤੋਂ ਉੱਤੇ ਹੋਏ ਥੋੜੇ ਜਿਹੇ ਦਿਨ ਇਹਨੂੰ।
ਅੱਛਾ ਜੀ। ਇਹਦੇ ਪਿੱਛੇ ਕੀ ਜਵਾਬ?
ਇਹਦੇ ਮਗਰ ਵੀ ਕੱਟੀ ਜੇ।
ਲਓ ਬਾਈ, ਸਾਰੀਆਂ ਦੇ ਪਿੱਛੇ ਕੱਟੀਆਂ ਜੇ ਤੇ ਕਰੋ ਥਣ ਭਾਂਡਾ ਬਹੁਤ ਹੀ ਚੰਗਾ ਵਾ, ਗਿੱਠ ਗਿੱਠ ਤੇ ਥਣ ਲੱਗਾ ਵਾ ਤੇ ਅਡਰ ਕੁਆਲਿਟੀ ਵੀ ਬਹੁਤ ਸ਼ਾਨਦਾਰ ਆ।
ਥੱਲੇ ਦੇ ਵਿੱਚ ਹੀ ਗਾਈਆਂ ਵਾਂਗੂ ਪੰਡਾ ਪਾਈ ਫਿਰਦੀ ਕਰਮਾਂ ਵਾਲੀ।
ਠੀਕ ਹੈ, ਠੀਕ ਹੈ। ਲਓ ਬਾਈ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ, ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ।
ਦੂਜੇ ਸੂਏ ਨੂੰ ਰਿਕਾਰਡ ਬਣਾਊਗੀ ਝੋਟੀ ਹੁਣ।
ਉਹ ਵੇਖੀ ਵੇਖੀ, ਉਧਰ ਜਾਈ ਅੰਦਰ ਮਾੜਾ ਜਿਹਾ। ਇੱਧਰ ਬੰਦ ਇੱਕ ਇੱਧਰ ਬੰਦ ਏ ਨਿਰਮਲ ਵੀਰ।
ਚੱਲ ਬੰਨ ਲਾ ਇੱਧਰ ਬੰਨ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੇ ਤੁਸੀਂ।
ਇਹਦੇ ਲਾਉਣਾ ਆ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲਾਉਣੀਆਂ ਕਿਹੜੀ ਗੱਲੋਂ ਆਪਾਂ। ਇਧਰਲੀ ਸਾਈਡ ਤੋਂ ਥਣ ਤੁਹਾਨੂੰ ਦਿਖਾਓ ਬਾਈ ਜੀ, ਸਾਰੇ ਪਾਸਿਓਂ ਥਣਾਂ ਦਾ ਸਾਈਜ਼ ਇੱਕੋ ਜਿਹਾ ਵਾ, ਕਰੋ ਚੈੱਕ।
ਥਣ ਭਾਂਡਾ ਦੇ ਵਿੱਚ ਜੀ ਬਹੁਤ ਸੋਹਣਾ ਲੱਗਾ, ਪਿੱਛੇ ਹੋਇਆ ਇੱਕ ਮਿੰਟ।
ਬਹੁਤ ਹੀ ਜ਼ਿਆਦਾ ਐਨ ਘੜ ਘੜ ਕੇ ਲਾਈਆਂ ਵਾ ਇਹਨੂੰ ਚੀਜ਼ਾਂ, ਰੱਬ ਨੇ ਚੀਜ਼ਾਂ ਲਾਈਆਂ।
ਹਾਂਜੀ, ਨਹੀਂ ਜਗ੍ਹਾ ਤੇ ਹੈਗੀ, ਉਧਰ ਬੰਦ ਨਹੀਂ ਤੂੰ ਕਿ ਵੱਜਣ ਨਹੀਂ ਦਈ।
ਚੱਲ ਕੋਈ ਨਾ, ਇੱਥੇ ਬੰਦ।
ਵੱਜ ਗਈ ਆ।
ਇਧਰੋਂ ਦਿਖਾਓ ਮਾੜਾ ਜਿਹਾ, ਇਹਦਾ ਥਣ ਥੁਣ ਬਹੁਤ ਹੀ ਜ਼ਿਆਦਾ ਚੰਗਾ ਵਾ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੇ, ਸਾਈਜ਼ ਗੈਪ ਬਹੁਤ ਹੀ ਸ਼ਾਨਦਾਰ ਆ ਥਣਾਂ ਦਾ।
ਇਧਰੋਂ ਖਾਓ ਵੀਰ ਜੀ, ਪਿੱਛੋਂ ਵੀ ਵਿਖਾਓ ਤੁਸੀਂ ਵੈਰਾਈਟੀ।
ਲਓ ਬਾਈ ਜੀ, ਕਰੋ ਚੈੱਕ, ਥੋੜਾ ਜਿਹਾ ਡਰਦੀ ਆ ਸਾਡੇ ਕੋਲੋਂ।
ਇਹ ਡਰਦੀ ਜ਼ਿਆਦਾ।
ਠੀਕ ਹੈ, ਠੀਕ ਹੈ ਜੀ।
ਚੱਲ ਚੱਲ ਥੱਲੇ ਆ ਲੈ।
ਲਓ ਬਾਈ, ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਝੋਟੀ ਦੇ ਕਹਿੰਦੀ ਲੱਖ ਦੀ ਪੂਰੇ ਦੀ ਵੇਚ, ਜੇ ਹਿਸਾਬ ਨਾਲ ਝੋਟੀ ਦੇ ਮੰਨ ਲਓ ਗੁਣ ਆ।
ਹਾਂਜੀ ਹਾਂਜੀ,
ਯਾਨੀ ਮਹੀਨੇ ਨੂੰ ਮੰਨ ਲਈ ਤਾਜ਼ਾ ਹੀ ਆ ਹਿਸਾਬ ਨਾਲ ਕਿ ਮੰਨ ਲਓ ਬੱਚਾ ਕਿ ਮਹੀਨੇ 'ਚ ਮਹਾਂ ਡੰਗਰ ਵੀਰ ਜੀ ਦੁੱਧ ਹੀ ਚੜਦਾ ਜੇ ਸੱਚ, ਹਨਾ ਜੀ।
ਇਹ ਤਾਂ ਗੱਲ ਹੈਗੀ ਹੈ ਜੀ। ਹਾਂਜੀ,
ਤੇ ਇਹ ਦੇ ਦਈਏ ਜੇ 90 ਦੀ ਦੇ ਦਈਏ ਝੋਟੀ।
ਹੈਗੀ ਕੋਈ ਗੁੰਜਾਇਸ਼ ਤੇ ਕੱਢ ਦੋ।
ਇਹ ਵੀਰ ਜੀ 80 ਜੋ 2 ਛੱਡ ਦਾਂਗੇ, 78,000 ਚੋਂ 200 ਰੁਪਿਆ ਛੋਟ।
78 ਦੀ। ਲਓ ਬਾਈ, 78,000 ਚੋਂ 200 ਰੁਪਿਆ ਛੋੜ, ਬਿਲਕੁਲ ਛੋਟੇ ਛੋਟੇ ਮੁੱਲ ਆ।
ਹਾਂਜੀ, ਛੋਟੇ ਛੋਟੇ ਭਾਈ।
ਤੇ ਹੁਣ ਆ ਜਾਓ ਆਪਾਂ 7ਵੇਂ ਨੰਬਰ ਤੇ ਜੇ ਅੱਗੇ ਨੀਲੀ ਰਾਵੀ ਆ ਗਈ ਫੇਰ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਆਪਾਂ ਇਹਨੂੰ ਕਹਿ ਦਿੰਦੇ ਹਾਂ ਹੈ ਤੇ ਮਣਕੀ ਅੱਖ ਦੀ ਵੀ, ਪਰ ਚੀਰ ਸਿੱਧਾ ਇਹਦਾ ਤੇ ਪਿਓਰ ਨੀਲੀ ਦੀ ਝੋਟੀ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਇਹਨੂੰ ਸੂਈ ਨੂੰ ਵੀਰ ਜੀ ਉਹ ਗੱਲ ਮੈਂ ਕਹਿੰਦਾ ਨਾ ਵੀ ਭਾਵੇਂ ਮੇਰੇ ਕੋਲ ਕੋਈ ਲਿਖ ਕੇ ਲੈ ਜਾਏ, ਜਿਹੜੀ ਚੀਜ਼ ਦੀ ਮੈਨੂੰ ਗਰੰਟੀ ਹੁੰਦੀ ਨਾ ਮੈਂ ਉਹ ਚੀਜ਼ ਦੀ ਗਰੰਟੀ ਦਿੰਦਾ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਇਹਨੂੰ ਵੀਰ ਜੀ ਸਾਰੇ 20 ਦਿਨ ਹੋਏ ਝੋਟੀ ਸੂਈ ਨੂੰ, ਬੱਚਾ ਮਰ ਗਿਆ ਜਿਹਦਾ।
ਅੱਛਾ ਜੀ।
ਹਾਂਜੀ, ਤੇ ਇਹਦੇ ਕੋਲ ਵੀਰ ਜੀ ਇਸ ਟਾਈਮ ਤੇ ਮੰਨ ਲਓ ਵੀ ਦੁੱਧ ਤੇ ਹੈਗਾ ਸੀ 12 ਕਿਲੋ ਝੋਟੀ ਕੋਲ, ਤੇ ਬੱਚੇ ਮਰਨ ਕਰਕੇ ਨਾ ਇਹਨੇ 2 ਦਿਨ ਮੰਨ ਲਓ ਵੀ 2-4 ਦਿਨ ਇਹਨੇ ਖਰਾਬ ਕੀਤਾ, ਟੀਕੇ ਤੇ ਮਿਲਦੀ ਰਹੀ ਆ।
ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਪਿਓਰ ਨੀਲੀ ਰਾਵੀ ਆ। ਅੱਛਾ ਜੀ।
ਹੁਣ ਝੋਟੀ ਸਿੱਧੀ ਹੋ ਗਈ ਆ ਤੇ ਹੁਣ ਥਾਪੀ ਦੇ ਮੰਨ ਲਓ ਭਾੜਾ ਪਾ ਕੇ ਥਾਪੀ ਮਾਰ ਕੇ ਬਹਿ ਜੀਦਾ।
ਹਾਂ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਤੇ ਇਸ ਟਾਈਮ ਤੇ ਵੀ ਇਹਦੇ ਕੋਲ 9 ਤੋਂ 10 ਕਿਲੋ ਦੇ ਕਰੀਬ ਦੁੱਧ ਤਿਆਰ ਹੋਊਗਾ। ਪਹਿਲਾਂ 12 ਕਿਲੋ ਦੁੱਧ ਸੀਗਾ ਤੇ 9 ਤੇ ਪੱਕਾ ਹੋਊਗਾ ਇੰਨਾ ਪੱਥਰ ਤੇ।
ਅੱਛਾ ਜੀ। ਲਓ ਬਾਈ ਜੀ, ਕਰੋ ਚੈੱਕ, ਚੀਰ ਬਿਲਕੁਲ ਸਿੱਧਾ ਆ ਗਿਆ, ਭਾਵੇਂ ਤੇ ਅੱਖ ਮਣਕੀ ਆ ਤੇ ਬਾਕੀ ਨਿਸ਼ਾਨੀਆਂ ਸਾਰੀਆਂ ਹੀ ਕਵਰ ਕਰਦੀ ਆ।
ਹਾਂਜੀ,
ਕਰੋ ਚੈੱਕ, ਥਣ ਲੇਵਾ ਇਹਦਾ ਵੀ ਬਹੁਤ ਚੰਗਾ ਵਾ। ਤੇ ਸੂਈ ਨੂੰ ਕੋਈ 20 ਦਿਨਾਂ ਦੇ ਆਸ-ਪਾਸ ਟਾਈਮ ਹੋ ਗਿਆ ਵਾ। ਜਵਾਕ ਇਹਦਾ ਬਾਈ ਕਹਿੰਦਾ ਕਿ ਮਰ ਗਿਆ ਵਾ। ਤੇ ਕਰੋ ਥਣ ਥੁਣ ਬਹੁਤ ਹੀ ਚੰਗਾ ਵਾ ਤੇ ਅਡਰ ਕੁਆਲਿਟੀ ਵੀ ਲਾਗੇ ਤੋਂ ਚੈੱਕ ਕਰ ਸਕਦੇ ਜੇ ਤੁਸੀਂ, ਤੇ ਕੱਦ ਵਜਨ ਵੀ ਬਹੁਤ ਚੰਗਾ ਵਾ।
ਝੋਟੀ ਦੂਜਾ ਸੂਆ ਵੀਰ ਜੀ, ਸੋਹਣੀ ਸੁਨੱਖੀ ਵੇਖੋ ਤੁਸੀਂ ਕਿੰਨੀ ਆ, ਨਿੱਕਾ ਸਿੰਗ ਲੱਗਾ ਵਾ, ਬੂਥੀ ਬਾਥੀ ਫਿਰ ਧੌਣ ਲੰਮੀ ਧੌਣ ਦੀ ਆ ਤੇ ਦੁੱਧ ਵਾਲੀ ਆ ਨਿਸ਼ਾਨੀਆਂ ਜਿੰਨੀਆਂ ਵੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਸਿੰਗ ਸੁੰਗ ਵੀ ਬਹੁਤ ਚੰਗਾ ਵਾ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਿੰਗਲ ਹੱਡੀ ਆ ਤੇ ਸਿੰਗਲ ਹੱਡੀ ਵਾਲਾ ਪਸ਼ੂ ਬਹੁਤ ਹੀ ਜ਼ਿਆਦਾ ਦੁੱਧ ਦੀ ਮਾਤਰਾ 'ਚ ਬਹੁਤ ਹੀ ਜ਼ਿਆਦਾ ਚੰਗਾ ਹੁੰਦਾ ਵਾ। ਤੇ ਹਵਾਨੇ ਤੇ ਵੀ ਡੱਬ ਆ ਗਏ ਜੇ, ਤੇ ਹਨੇਰਾ ਜ਼ਰੂਰ ਹੋ ਗਿਆ ਵਾ ਸਾਨੂੰ। ਕੀ ਮੁੱਲ ਕਰਨਾ ਵੀਰ ਜੀ ਇਹਦਾ ਹੈਗਾ?
ਵੀਰ ਜੀ ਅੱਜ ਬੱਚਾ ਹੁੰਦਾ ਤੇ ਝੋਟੀ ਤੁਹਾਨੂੰ ਵੀ ਪਤਾ ਵੀ ਇੱਕ 15 ਦਾ 20 ਦਾ ਹੱਕ ਰਖਾਉਂਦੀ ਆ ਜੇ ਹਿਸਾਬ ਨਾਲ ਨਸਲ ਬਰੀਡ ਆ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਤੇ ਹੁਣ ਆਪਾਂ ਜਾਇਜ਼ ਕਰ ਦਈਏ, 90 ਦੀ ਦੇ ਦਈਏ ਜੇ
ਕਰ ਦਿਓ ਜਾਇਜ਼ ਜੇ ਇਹਦਾ ਵੀ ਫਿਰ।
ਜਾਇਜ਼ ਕਰ ਦਈਏ। ਇਹ ਵੀ ਜੀ ਹਾਂ ਨਾ ਹੀ ਇੱਥੇ ਦੇ ਦੇਣੀ ਆ ਨਾ ਝੋਟੀ, 80 ਚੋਂ 2000 ਛੱਡ ਦੇਣਾ, ਇਹ ਵੀ 78,000 ਦੀ।
ਹਾਂਜੀ, ਇਹ ਵੀ 78 ਦੀ। ਠੀਕ ਹੈ ਜੀ।
ਹਾਂਜੀ,
ਲਓ ਬਾਈ, 78,000 ਦੀ ਤੇ ਕੱਦ ਵਾ।
ਇਹ ਵੀਰ ਜੀ 75 ਦੀ ਕਰ ਦਾਂਗੇ, ਕੋਈ ਭੁਲੇਖਾ ਨਾ ਹੋਵੇ, 75 ਚੋਂ 200 ਰੁਪਈਆ।
ਲਾਸਟ ਆਵਾਜ਼ ਜੇ 75 ਦੀ, ਹੁਣ ਕੋਈ ਇਹਦੋਂ ਘੱਟ ਵਾਲਾ ਫੋਨ ਨਾ ਲਾਵੇ।
ਠੀਕ ਹੈ, ਠੀਕ ਠੀਕ ਹੈ। ਲਓ ਬਾਈ ਜੀ, 75,000 ਚ ਨੀਲੀ ਰਾਵੀ ਸੱਜਰ ਸੂਈ ਆ।
ਹਾਂਜੀ,
ਤੇ ਆ ਜਾਓ ਹੁਣ ਐਂਡ ਤੇ ਚੰਗੇ ਤਕੜੇ ਕੱਦ ਕਾਠ ਵਾਲੀ ਆ ਤੇ ਦੁੱਧ ਦਾ ਡਰਮ ਹੀ ਜੇ ਬਾਈ ਕਰੋ।
ਦੁੱਧ ਦਾ ਡਰਮ ਆਪਾਂ ਵੇਖ ਲਓ, ਕਿਸੇ ਨੂੰ ਨਹੀਂ ਇਹ ਮੰਨ ਲਓ ਵੀ ਨਾ ਕਿਸੇ ਨੂੰ ਨਹੀਂ ਦਿੱਤਾ ਆਪਾਂ, ਜਿਹਦੇ ਥੱਲੇ ਹੈਗਾ ਉਹਨੂੰ ਹੀ ਕਹਿਣਾ।
ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਇਹ ਸਮੁੰਦਰ ਤੇ ਡਰਮ ਜੇ ਦੁੱਧ ਦਾ।
ਠੀਕ ਹੈ, ਠੀਕ ਹੈ ਜੀ।
ਤੇ ਸੂਆ ਵੀਰ ਜੀ ਤੀਜਾ ਵਾ, ਸਿੰਘ ਥੋੜੇ ਜਿਹੇ ਮੰਨ ਲਓ ਵੀ ਖੁੱਲਾ ਰੱਖ ਗਈ ਆ ਝੋਟੀ, ਤੇ ਝੋਟੀ ਉਧਰ ਦੀ ਆ, ਇੱਧਰ ਦੀ ਨਹੀਂ, ਆਪਣੀ ਨਹੀਂ ਝੋਟੀ ਵੀਰ ਜੀ।
ਇਹ ਕਿੰਨਵਾਂ ਸੂਆ ਸੂਈ ਵੀਰ ਜੀ? ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਲਓ ਬਾਈ ਜੀ, ਹਰਿਆਣੇ ਦੀ ਝੋਟੀ ਆ।
14 ਕਿਲੋ ਇਸ ਟਾਈਮ ਤੇ ਨਾ ਲੀਟਰ ਮਨਾਉਣ ਦੀ ਆ, ਕਹਿਣ ਵਾਲਾ ਨਹੀਂ ਵੀ ਗੱਲਾਂ ਵਾਲਾ, ਬਾਲਟੀ ਰੱਖ ਕੇ ਥੱਲੇ ਲੀਟਰ ਦਾ ਮਿਣ ਕੇ 7 ਹੋਲੇ 7 ਹੋਲੇ ਅਜੇ ਬੱਚੇ ਦਾ ਕੱਢ ਕੇ, ਤੇ ਬੱਚੇ ਦਾ ਪਾ ਲਈਏ 15 ਕਿਲੋ ਹੀ ਕਹਿ ਸਕਦੇ ਆਪਾਂ।
ਠੀਕ ਹੈ, ਠੀਕ। ਅੱਛਾ ਜੀ। ਠੀਕ ਹੈ, ਠੀਕ ਹੈ ਜੀ, 14 ਲੀਟਰ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਐਨ ਹਾਥੀ ਆ ਤੇ ਮੱਝ ਕਾਦੀ ਆ ਤੇ ਜੈਡ ਬਲੈਕ ਵਿੱਚ ਆ ਗਈ ਆ। ਤੇ ਕਰੋ ਚੈੱਕ, ਬਹੁਤ ਹੀ ਜ਼ਿਆਦਾ ਬਾ ਕਮਾਲ ਆ।
ਪੰਡਾਂ ਵੇਖੋ ਵੀਰ ਜੀ ਪਾਈਆਂ ਕਰਮਾਂ ਵਾਲੀ ਨੇ ਥੱਲੇ,
ਕਰੋ ਜੀ ਚੈੱਕ, ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਧਿਆਨ ਨਾਲ,
ਧਿਆਨ ਨਾਲ ਦਾ।
ਧਿਆਨ ਨਾਲ।
ਧਿਆਨ ਨਾਲ, ਧਿਆਨ। ਆਹ ਆਪਾਂ ਉਦੋਂ ਵੀ ਕਿਹਾ ਸੀ ਪੁੱਟ ਕੇ ਲਾਵਾਂ ਹਿੱਟਾਂ ਤੇ ਐਨ HF ਗਾਂ ਵਰਗਾ ਹਵਾਨਾ ਲਾਇਆ ਵਾ।
ਇਹ ਕੋਈ ਨਹੀਂ ਵੀਰ ਜੀ, ਕਰਾਉਂਦੇ ਇਹਦਾ। ਇੱਕ ਵੀਰ ਜੀ ਆਹ ਝੋਟੀ ਤਿਆਰ ਕਰਨ ਦੇ ਆਪਾਂ, ਇਹ ਵੀ ਫੁੱਲ ਤਿਆਰ ਕਰਕੇ ਪਾਵਾਂਗੇ ਵੀਡੀਓ 'ਚ।
ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਜੈਡ ਬਲੈਕ ਆ, ਪਿਓਰ ਜੈਡ ਬਲੈਕ। ਤੇ ਇਹਦੇ ਪਿੱਛੇ ਜੀ ਕਿਹੜਾ ਜਿਵੇਂ ਕਾਫ?
ਇਹਦੇ ਪਿੱਛੇ ਵੀ ਵੀਰ ਜੀ ਕੱਟੀ ਜੇ, ਅਜੇ ਬਿਲਕੁਲ ਤਾਜੀ ਸੂਈ ਹੈ ਤੇ 10 ਦਿਨਾਂ ਦੀ ਸੂਈ ਹੈ ਸਾਰੀ।
ਅੱਛਾ ਜੀ, ਲਓ ਠੀਕ ਹੈ, ਠੀਕ ਹੈ।
ਅਜੇ ਨਾੜੂ ਵੀ ਮੇਰੇ ਖਾਨਾ ਨਾਲ ਹੋਣਾ ਜੇ ਝੋਟੀ ਕੱਟੀ ਦਾ ਤੇ
ਲਓ ਬਾਈ ਜੀ,
ਕੱਟਾ ਤੇ ਕੱਟੀ ਆ।
ਕੱਟਾ ਵਾ, ਕੱਟਾ ਵਾ ਵੀਰ ਜੀ, ਸੌਰੀ ਆ ਮੇਲ ਕਾਫ ਜੇ।
ਮੇਲ ਕਾਫ ਜੀ ਵੀਰ ਜੀ ਇਹਦੇ ਪਿੱਛੇ, ਕਰੋ ਜੀ ਚੈੱਕ। ਬਾਕੀ ਪੰਡਾ ਹੀ ਪਾਈਆਂ ਕਰਮ ਵਾਲੀ ਨੇ ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਬਹੁਤ ਚੰਗੀਆਂ ਵਾ।
ਦੁੱਧ ਦੇ ਹੱਕ ਨੂੰ ਤੇ ਵੀਰ ਜੀ ਰਿਕਾਰਡ ਪੈਦਾ ਕੀਤਾ ਤੇ ਦੁੱਧ ਦੇ ਹੱਕ ਨੂੰ ਤੇ ਮੰਨ ਲਓ ਵੀ ਰਿਕਾਰਡ ਪੈਦਾ।
ਠੀਕ ਹੈ, ਠੀਕ ਹੈ। ਬਾਕੀ ਆ ਹਵਾਨੇ ਤੇ ਨਾੜਾਂ ਨੂੜਾਂ ਵੀ ਚੰਗੀਆਂ ਵਾ, ਥੋੜਾ ਜਿਹਾ ਹਨੇਰੇ ਕਰਕੇ ਜ਼ਰੂਰ।
ਦੁੱਧ ਵਾਲੀਆਂ ਦੇ ਆਂਦੀ ਵੀ ਪਰਾਂ ਆ ਜਾ, ਬਾਲਟੀ ਇੱਕ ਰੱਖ ਕੇ ਤੇ ਦੂਜੀ ਲੈ ਕੇ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਫਿਰ ਵੀਰ ਜੀ ਕੱਦ ਕਾਠੀ ਇਹਦੇ,
ਇਧਰਲੀ ਸਾਈਡ ਤੋਂ ਥਣ ਤੁਹਾਨੂੰ ਦਿਖਾਓ ਲਾਗੇ, ਨਾੜਾਂ ਨੂੜਾਂ ਬਹੁਤ ਚੰਗੀਆਂ ਵਾ।
ਹਾਂਜੀ
ਐ ਨੂੰ ਕਰ ਦੋ, ਐ ਨੂੰ।
ਚਲੋ ਕਰ ਲਓ।
ਵੀਰ ਜੀ ਕੱਦ ਕਾਠੀ ਵੇਖੋ ਤੁਸੀਂ, ਹੋਰ ਬਾਕੀ ਗੱਲਾਂ ਛੱਡੋ ਤੁਸੀਂ।
ਬਾਕੀ ਬਾਈ ਜੀ ਬਹੁਤ ਹੀ ਜ਼ਿਆਦਾ ਤਗੜੇ ਕੱਦ ਕਾਠ ਵਾਲੀ ਆ ਜੀ।
ਇਹਦੇ ਘਰ ਘਰ ਜੰਮਣੀਆਂ। ਇੱਧਰ ਦੇਖੋ, 6 ਫੁੱਟ ਮੇਰਾ ਕੱਦ ਹੈ, ਕਿੱਥੇ ਮੱਝ ਮੇਰੇ ਬਰਾਬਰ ਜਾਂਦੀ ਹਿਸਾਬ ਨਾਲ ਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਵੀਰ ਜੀ, ਜੇ ਤਾਂ ਹੁੰਦਾ ਸਿੰਘ ਗੋਲ ਪੂਰਾ, ਮੈਂ ਜਿੱਥੇ ਮਰਜ਼ੀ ਖਿਲਾਰ ਕੇ 1.5 ਲੱਖ ਦੀ ਵੇਚ ਦਈਦੀ, ਜੇ ਹਿਸਾਬ ਨਾਲ ਦੁੱਧ 14-15 ਕਿਲੋ ਮਹੀਂ ਕੋਲ।
ਹਾਂਜੀ ਹਾਂਜੀ ਹਾਂਜੀ
ਇਸ ਟਾਈਮ ਤੇ ਆਪਾਂ ਜਾਇਜ਼ ਕਰ ਦਈਏ।
ਹਾਂਜੀ। ਠੀਕ ਹੈ ਜੀ।
ਇਹ ਮੰਗਣ ਨੂੰ ਵੀਰ ਜੀ ਇੱਕ 20 ਮੰਗੀ ਹੈ, 15 ਮੰਗੀ, ਇੱਕ 5 ਦੀ ਝੋਟੀ ਦੇ ਦਈਏ, ਇੱਕ 5 ਦੀ ਦੇ ਦਈਏ ਜੀ, ਕਿ ਹਾਂ ਨਾ ਹੀ ਕਰੀਏ
ਇੱਕ ਪੰਜ ਦੀ। ਠੀਕ ਹੈ ਜੀ। ਕਿਆ ਜਾਣ ਤੋਂ ਆਣਾ ਜੀ ਫਿਰ।
ਵੀਰ ਜੀ। ਜੈਸ 9 95,000 ਦੀ ਆ, 200 ਰੁਪਇਆ ਛੋੜ, ਘੱਟ ਵਾਲਾ ਫੋਨ ਨਾ ਲਾਵੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 95,000 ਚ ਦੁੱਧ ਦਾ ਡਰਾਮੀ ਆ ਜੀ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ ਤੇ ਇਸ ਟਾਈਮ ਜਿਹੜਾ 14 ਲੀਟਰ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ।
ਦੁੱਧ ਦਾ ਡਰਮ ਜੇ। ਹਾਂਜੀ,
ਕਰੋ ਜੀ ਚੈੱਕ, ਬਾਕੀ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਤੇ ਮੇਲ ਕਾਫ ਜਿਹਦੇ ਪਿੱਛੇ, ਸੂਈ ਨੂੰ ਕੋਈ 8-10 ਦਿਨ ਵੀਰ ਕਹਿੰਦਾ ਕਿ ਹੋ ਗਏ ਆ।
ਬਿਲਕੁਲ ਤਾਜੀ ਸੂਈ।
ਤੇ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਚਵਾ ਦੂਗੀ ਦੁੱਧ ਇਹ?
ਇਹ ਵੱਡੀ ਮਹੀਂ ਆਪਣੀ ਵੀਰ ਜੀ, ਜੇ ਤੇ ਕੋਈ ਵੀਰ ਭਰਾ ਸੇਵਾ ਕਰਨ ਵਾਲਾ ਫੁੱਲ ਸੇਵਾ ਕਰੇ, ਮੇਰੇ ਖਿਆਲ ਨਾਲ 16-17 ਕਿਲੋ ਮਹੀਂ ਨੇ ਦੁੱਧ ਦੇਣਾ ਹੈ, ਕਿਉਂਕਿ ਅਜੇ ਮੈਲਾ ਵੀ ਮਾਰਨਾ ਮਹੀਂ ਨੇ, ਤੇ ਅਜੇ ਤੇ ਨਾੜੂ ਤੇ ਜਵਾ ਗਿਆ, ਬਿਲਕੁਲ ਤਾਜੀ ਸੂਈ ਹੈ।
ਹਾਂਜੀ ਹਾਂਜੀ, ਜਿਹੜੀ ਐਂਡ ਤੇ। ਹਾਂਜੀ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਤਾਜੀ ਸੂਈ ਵੀਰ ਜੀ 10 ਦਿਨਾਂ 'ਚ ਮਹੀਂ 14 ਕਿਲੋ ਤੇ ਚੱਲ ਗਈ, 2 ਕਿਲੋ ਨਾ ਹੋਰ ਵਧੂਗੀ ਜੇ ਕੋਈ ਸੇਵਾ ਕਰੇ, ਤੇ ਜੇ ਕੋਈ ਨਹੀਂ ਸੇਵਾ ਕਰਨ ਵਾਲਾ ਤੇ ਆਪੇ 14 ਤੋਂ 10 ਤੇ ਆ ਜਾਊਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਮੈਲਾ ਮੂਲਾ ਮਾਰ ਕੇ 16। ਇਹ ਤਾਂ ਗੱਲ ਹੈਗੀ ਆ ਜੀ, ਇਹ ਤਾਂ ਗੱਲ ਹੈਗੀ।
ਹਾਂਜੀ,
ਲਓ ਬਾਈ ਜੀ, ਪਸ਼ੂ ਚੈੱਕ ਕਰ ਸਕਦੇ ਸਾਰੇ ਹੀ ਬਹੁਤ ਟੌਪ ਤੋਂ ਟੌਪ ਆ ਤੇ ਰੇਟ ਵੀ ਬਿਲਕੁਲ ਜਾਇਜ਼ ਆ ਵੀਰ ਦੇ। ਤੇ ਕਰੋ ਚੈੱਕ, ਐਨ ਮੰਡੀ ਵਾਲਾ ਮਾਹੌਲ ਬਣਾਇਆ ਵਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਆ ਕਰੋ। ਤੇ ਚਲੋ ਜਿਹੜੇ ਵੀਰ ਭਰਾ ਨੇ ਪਸ਼ੂ ਅੱਗੇ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।